ਕਹਿੰਦੇ ਚਿਹਰਾ ਦਿਖਾਣ ਦੇ ਪੈਸੇ ਲੱਗਣਗੇ ਵੀ ਜਿਹੜੇ।
ਚਾਹ ਬਣਾ ਜਿਹੜਾ ਜਿਹੜਾ ਸ਼ਗਨ ਸੈਂਡ ਕਰੇ।
ਹਾਂ,
ਮੈਂ ਕਹਿੰਦੀ, ਮੈਂ ਕਿਹਾ ਵੀ ਤੇਰੇ ਕੋਲ ਤੇ ਸਾਰੇ ਹੈਵੀ ਸੂਟ ਨੇ। ਕਹਿੰਦੀ ਮੇਰੇ ਕੋਲ ਹੈਗਾ ਇੱਕ ਹਲਕਾ ਸੂਟ ਆ, ਉਹ ਪਾ ਲਾਂਗੇ। ਅਜੇ ਗੋਭੀ ਵਾਲੇ ਤੇ ਆਲੂ ਵਾਲੇ ਬਣੇ ਨੇ ਹਨਾ, ਤੇ ਇਹ ਪਿਆਜ਼ਾਂ ਵਾਲੇ ਬਣਨਗੇ ਹੁਣ ਥੋੜੀ ਦੇਰ ਤਾਈਂ।
ਹੋਰ ਮੁੰਡਾ ਹੁਣ ਸਾਡਾ ਹਫਤੇ ਵਾਸਤੇ ਗੱਲ
ਮੈਂ ਵੀ ਚੱਲ ਜਾਣਾ ਫਿਰ।
ਨਾਲ ਹੀ ਚੱਲ ਜਾ ਤੂੰ।
ਨਾ ਐਂ ਧਿਆਨ ਨਾਲ ਐਂ।
ਉਹ ਘੁੰਮ ਗਈ, ਘੁੰਮ ਗਈ।
ਯਾਰ, ਜ਼ਿੰਮੇਵਾਰੀ ਵੀ ਕੋਈ ਚੀਜ਼ ਏ।
ਜ਼ਿੰਮੇਵਾਰੀ ਫਿਰ ਜ਼ਿੰਮੇਵਾਰੀ ਸੀ ਨਾ, ਤੈਨੂੰ ਜ਼ਿੰਮੇਵਾਰੀ ਦੇ ਕੇ ਗਿਆ ਸੀ ਨਾ।
ਹੋਰ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ।
ਨਵਾਂ ਵਲੌਗ, ਨਵਾਂ ਹੀ ਹੈ, ਨਵਾਂ ਹੀ ਹੈ।
ਨਵਾਂ। ਹਾਂ,
ਤੇ ਗੱਲ ਏਦਾਂ ਵੀ ਅੱਜ
ਅੱਜ ਮਹਿਮਾਨ ਆ ਰਹੇ ਨੇ, ਗੈਸਟ ਆ ਰਹੇ ਨੇ।
ਸ਼ਬਰੀਤ ਦੇ ਪੇਕੇ, ਹਾਂ, ਉਹਦੇ ਮੰਮੀ ਡੈਡੀ ਆ ਰਹੇ ਨੇ।
ਸ਼ੁਭਰੀਤ ਨੇ ਜਾਣਾ ਹੈ ਪੇਕੇ ਤੇ ਉਹਨੂੰ ਲੈਣ ਲਈ ਆ ਰਹੇ ਨੇ ਤੇ ਉਹਦੀ ਤਿਆਰੀਆਂ ਚੱਲ ਰਹੀਆਂ ਨੇ।
ਹਾਂਜੀ,
ਅੱਜ ਤੁਸੀਂ ਉਹਦਾ ਵਲੋਗ ਵੇਖੋਗੇ ਹਨਾ।
ਹਾਂ, ਧੁੱਪ ਪੈ ਰਹੀ ਚਿਹਰੇ ਤੇ ਪੂਰੀ। ਠੀਕ ਹੈ, ਠੀਕ ਹੈ, ਧੁੱਪ ਪੈਣੀ ਚਾਹੀਦੀ।
ਹੋਰ
ਤੇ ਬਾਕੀ ਹੁਣ ਸਾਰਾ ਕੁਝ ਮਨਪ੍ਰੀਤ ਅੱਜ ਦਿਖਾਏਗਾ, ਅੱਜ ਮੈਂ ਵਲੌਗ ਦੇ ਵਿੱਚ ਨਹੀਂ ਹੋਊਂਗਾ, ਠੀਕ ਹੈ।
ਕੱਲ ਤੇ ਜ਼ਿਆਦਾ ਕਲੋਲ ਹੋ ਗਈ ਸੀ ਆਪਣੇ ਨਾਲ।
ਕੱਲ ਬੜੀ ਕਲੋਲ ਹੋ ਗਈ ਸਾਡੇ ਨਾਲ,
ਐਨੀਵਰਸਰੀ ਤੇ ਅਸੀਂ ਤਿਆਰ ਹੋ ਕੇ ਉਡੀਕਦੀਆਂ ਰਹੀਆਂ ਅਸੀਂ।
ਸਾਡੀ ਸਾਰੀ, ਹੋਰ ਸਾਡਾ ਐਨੀਵਰਸਰੀ ਸਾਰੀ ਖਰਾਬ ਹੋ ਗਈ, ਠੀਕ ਹੈ, ਬੇਕਾਰ ਦਿਨ ਗਿਆ ਕੱਲ੍ਹ ਦਾ।
ਸਹੀ ਗੱਲ ਹੈ, ਬਹੁਤ ਬੇਕਾਰ ਦਿਨ ਗਿਆ ਕੱਲ ਦਾ।
ਤੇ ਚਲੋ ਕੋਈ ਗੱਲ ਨਹੀਂ, ਇੱਦਾਂ ਹੁੰਦਾ ਲਾਈਫ ਦੇ ਵਿੱਚ।
ਹਾਂ, ਕੋਈ ਗੱਲ ਨਹੀਂ, ਸਹੀ ਗੱਲ ਹੈ।
ਕੁਛ ਕਹਿੰਦੇ ਨਾ, ਕੁਛ ਚੰਗਾ ਹੋਣ ਵਾਸਤੇ ਕੁਛ ਮਾੜਾ ਪਹਿਲਾਂ ਹੁੰਦਾ ਹੀ ਹੈ, ਕੋਈ ਗੱਲ ਨਹੀਂ, ਕੁਛ ਪਾਣੇ ਕੇ ਲਈ ਕੁਛ ਖੋਣਾ ਪੜਤਾ ਹੈ।
ਹੂੰ,
ਚਲੋ ਕੋਈ ਗੱਲ ਨਹੀਂ, ਫਿਲਹਾਲ ਤਿਆਰੀਆਂ ਦਿਖਾਓ, ਠੀਕ ਹੈ, ਮੈਂ ਦਿਖਾ ਦਿੰਦਾ ਫਿਲਹਾਲ।
ਠੀਕ ਹੈ। ਸਬਜ਼ੀਆਂ ਸੁਬਜ਼ੀਆਂ ਕੱਟਦੀਆਂ, ਦਿਖਾ ਦੋ ਉੱਧਰ ਜਾ ਕੇ।
ਹਾਂ, ਮੈਂ ਤਿਆਰ ਨਹੀਂ ਹੋਇਆ, ਇਸ ਕਰਕੇ ਮੈਂ ਆਪਣਾ ਚਿਹਰਾ ਨਹੀਂ ਦਿਖਾ ਰਿਹਾ, ਠੀਕ ਹੈ। ਤੇ ਇੱਧਰ ਤਿਆਰੀਆਂ ਸ਼ਿਆਰੀਆਂ ਚੱਲ ਰਹੀਆਂ ਨੇ ਮਹਿਮਾਨਾਂ ਦੇ ਵਾਸਤੇ, ਸਬਜ਼ੀਆਂ ਸੁਬਜ਼ੀਆਂ ਕੱਟੀਆਂ ਜਾ ਰਹੀਆਂ। ਤੇ ਇੱਧਰ ਗੁੱਡੀ ਜੀ ਵੀ ਆਏ ਨੇ ਤੇ ਸੋਨੂਆ ਕੀ ਅੰਮਾ ਵੀ ਹੈ ਉਧਰ ਉੱਪਰ ਲੱਗੀ ਹੋਈ ਹੈ। ਤੇ ਇੱਧਰ ਕਾਕਾ ਸਾਡਾ ਦੇਖੋ, ਇਹਦੀਆਂ ਤਿਆਰੀਆਂ ਵੇਖ ਲਓ, ਗੁੱਡੀਆਂ ਹੀ ਲੈ ਕੇ ਤੇ ਲੱਗੀ ਹੈ ਖੇਡਣ। ਰਾਤੀ ਜਿੱਦ ਕਰਕੇ ਲੈ ਕੇ ਆਈ ਗੁੱਡੀਆਂ ਤੇ ਹੁਣ ਲੱਗੀ ਹੋਈ ਹੈ। ਚੱਲ ਵਧੀਆ, ਖੇਡ ਖੇਡ, ਸ਼ਾਬਾਸ਼। ਸਕੂਲ ਗਈ ਨਹੀਂ ਹੈਗੀ ਅੱਜ ਬੇਬੇ। ਆਹੋ ਕੌਰ ਜੀ। ਤੇ ਇੱਧਰ ਸ਼ੋਭਰੀਤ ਕੌਰ ਜੀ ਰਸੋਈ 'ਚ ਖੜੇ ਨੇ, ਆਪਣਾ ਚਿਹਰਾ ਨਹੀਂ ਦਿਖਾ ਰਹੇ। ਕਹਿੰਦੇ ਚਿਹਰਾ ਦਿਖਾਣ ਦੇ ਪੈਸੇ ਲੱਗਣਗੇ ਵੀ ਜਿਹੜੇ, ਹਾਂ, ਜਿਹੜਾ ਜਿਹੜਾ ਸ਼ਗਨ ਸੈਂਡ ਕਰੇਗਾ, ਠੀਕ ਹੈ, ਤੇ ਉਹਨੂੰ ਚਿਹਰਾ ਦਿਖਾਇਆ ਜਾਏਗਾ।
ਚਾਹ ਬਣਾ ਰਹੀ। ਜਿਹੜਾ ਜਿਹੜਾ ਸ਼ਗਨ ਸੈਂਡ ਕਰੇ।
ਤੇ ਸਮਾਨ ਸਮੂਨ ਲਿਆਂਦਾ ਹੋਇਆ ਇੱਧਰ, ਕੀ ਬਾਤ ਹੈ। ਅਖਰੋਟ ਵੀ, ਬਦਾਮ ਵੀ, ਅੱਛਾ ਜੀ, ਉਹ ਅੱਛਾ ਜੀ।
ਯੈਸ
ਉਹ ਯਾਰ ਐਮ ਡੀ ਐਚ ਮਸਾਲਾ ਕਹਿੰਦੇ ਵਰਤਣਾ ਨਹੀਂ ਚਾਹੀਦਾ, ਪਤਾ ਨਹੀਂ, ਮੈਂ ਸੁਣਿਆ, ਪਤਾ ਨਹੀਂ, ਸੁਣਿਆ ਮੈਂ।
ਯੈਸ। ਕਿਉਂ, ਕਿੱਥੇ ਐਮ ਡੀ ਐਚ?
ਉਹ ਐਮ ਡੀ ਐਚ ਹੀ ਹੈ, ਜੋ ਵੀ ਐਮ ਡੀ ਐਚ ਤੇ ਮਸਾਲੇ ਖਾਸ ਕਰਕੇ
ਇਹ ਵੇਸਣ ਏ। ਮਸਾਲਾ ਪਰ ਅਸੀਂ ਵਰਤਦੇ ਆ ਐਮ ਡੀ ਐਚ ਦਾ।
ਨਹੀਂ ਵਰਤਣਾ ਕਹਿੰਦੇ ਚਾਹੀਦਾ। ਤੇ ਇਹ ਕੀ ਹੈ?
ਇਹ ਆਲੂ ਚਿਪਸ ਲਈ,
ਚਿਪਸ ਬਣਾਉਣੇ ਨੇ? ਓ ਵਾਹ, ਓਏ ਹੋਏ, ਮੈਂ ਸਾਰਾ ਕੁਝ ਮਿਸ ਕਰ ਦੇਣਾ ਫਿਰ।
ਨੀਚੇ ਵੀ ਆਲੂ ਨੇ ਪਕੌੜਿਆਂ ਲਈ। ਕੋਈ ਨਹੀਂ, ਤੁਹਾਡੇ ਲਈ ਰੱਖ ਲਾਂਗੇ ਅਸੀਂ।
ਅੱਛਾ ਠੀਕ, ਆਹ Vlogs ਦਾ ਦੇਖਾਂਗੇ, ਵਲੌਗ ਬਣਾ ਲਈ, ਠੀਕ ਹੈ ਨਾ?
ਵਲੋਗ 'ਚ ਤੇ ਦੇਖੋਗੇ ਹੀ। ਕੀ ਕੀ ਬਣ ਰਿਹਾ ਹੈ।
ਹੋਰ ਕੀ ਹੈ, ਚਲੋ।
ਹੋ ਵੀ ਸਕਦਾ ਮੈਂ ਭੁੱਲ ਵੀ ਜਾਵਾਂ।
ਐਵੇਂ ਨਹੀਂ ਭੁੱਲ ਸਕਦੀ, ਸਾਰੀ ਕਮਾਂਡ ਹੁਣ ਤੇਰੇ ਹੱਥ ਹੈ, ਜੇ ਭੁੱਲੀ ਨਾ ਉਹ ਦੇਖ ਲੈ। ਉਹ ਉਹ ਆ ਗਈ, ਆ ਗਈ ਵਿੱਚ, ਭੱਜ ਗਈ।
ਮੈਂ ਇੰਨੀ ਦੂਰੋਂ ਭੇਜ ਮੈਂ ਕੁਛ ਕਹਿ ਰਹੀ ਸੀ। ਮੈਂ ਨਹੀਂ ਤੁਹਾਨੂੰ ਗੱਲ ਦੱਸਣ ਲੱਗੀ ਸੀ।
ਹਾਂ ਹਾਂ, ਚੱਲ ਦੱਸ ਦੱਸ।
ਹਾਂ,
ਨਹੀਂ, ਹੁਣ ਦੱਸ ਦੇ, ਇੱਧਰ ਆ, ਚੱਲ ਇੱਥੇ ਕੋਲ ਆ ਕੇ ਦੱਸ ਦੇ, ਮੈਂ ਇੱਧਰ ਕੈਮਰਾ ਕਰ ਲੈਣਾ ਨਾ। ਇੱਧਰ ਆ ਜਾ, ਆ ਜਾ, ਆ ਜਾ। ਨਹੀਂ ਨਹੀਂ ਬਣਾਉਂਦਾ।
ਮੇਰੀ ਬਣ ਰਹੀ ਹੈ, ਚੱਲ ਆ ਜਾ।
ਉਹ ਇੱਧਰ ਹੀ ਬਣਾਉਂਗਾ ਉਹ, ਮੈਂ ਫਿਰ ਆਵਾਜ਼ ਨਹੀਂ ਨਾ ਆਣੀ। ਹਾਂ, ਚੱਲ ਚੱਲ ਬੋਲ।
ਮੈਂ ਕਿਹਾ ਮੈਂ ਇੰਨੀ ਦੂਰੋਂ ਪਕੌੜੇ ਭੇਜ ਦਿੰਦੀ ਹੁੰਦੀ ਸੀ ਇਹਨਾਂ ਵਾਸਤੇ, ਤੁਸੀਂ ਇੱਥੇ ਨਹੀਂ ਰੱਖ ਸਕਦੇ?
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤੇ ਹੈ ਹੀ ਹੈ।
ਕੋਈ ਨਹੀਂ, ਮੈਂ ਰੱਖ ਲਾਂਗੀ। ਸਾਡੇ ਘਰ
ਵੈਸੇ ਨਹੀਂ ਇੰਨਾ ਖਿਆਲ ਖੁਲ ਕਰਦੀ ਹੈਗੀ ਉੱਧਰ, ਸਹੀ ਗੱਲ ਦੱਸਾਂ।
ਤੁਸੀਂ ਮੈਨੂੰ ਪਹਿਲਾਂ ਕਿਹਾ ਹੈ ਖਾਣੇ 'ਚ ਨੋ ਕੰਪਰੋਮਾਈਜ਼, ਫਿਰ ਆਪਾਂ ਵੀ ਨੀ ਧਿਆਨ ਦੇਈਦਾ।
ਠੀਕ ਹੈ ਫਿਰ, ਕੋਈ ਗੱਲ ਨਹੀਂ ਫਿਰ, ਠੀਕ ਹੈ। ਰੱਬ ਜੋ ਕਰਦਾ ਚੰਗਾ ਹੀ ਕਰਦਾ।
ਠੀਕ ਹੈ।
ਐਨੀਵਰਸਰੀ ਲੱਗਦਾ ਤਾਂ ਹੀ ਮਿਸ ਹੋ ਗਈ।
ਨਹੀਂ ਯਾਰ, ਅਸੀਂ ਇੰਨਾ ਅਸੀਂ ਸ਼ਾਮ ਤੱਕ ਉਡੀਕਦੀਆਂ ਰਹੀਆਂ ਸਿਰ ਸੁਰ ਧੋ ਕੇ।
ਵਿਚਾਰੀਆਂ ਇੰਨੀਆਂ ਪਲੈਨਿੰਗਾਂ ਕਰਦੀਆਂ ਰਹੀਆਂ,
ਮੈਂ ਕਿਹਾ ਨਿਊਡ ਸ਼ੇਡ ਮੇਕਅਪ ਕਰਕੇ ਜਾਵਾਂਗੇ, ਇਹ ਪਾ ਕੇ।
ਇਹ ਡਰੈਸ ਪਾਵਾਂਗੇ, ਉਹ ਡਰੈਸ, ਸ਼ਬਰੀਤ ਵੀ।
ਕਿ ਮੈਂ ਕਹਿੰਦੀ, ਮੈਂ ਕਿਹਾ ਵੀ ਤੇਰੇ ਕੋਲ ਤੇ ਸਾਰੇ ਹੈਵੀ ਸੂਟ ਨੇ, ਕਹਿੰਦੀ ਮੇਰੇ ਕੋਲ ਹੈਗਾ ਇੱਕ ਹਲਕਾ ਸੂਟ ਆ, ਉਹ ਪਾ ਜਾਂਗੇ। ਅਸੀਂ ਰਾਤੀ ਇੰਨਾ ਹੱਸੀ, ਪਹਿਲਾਂ ਤਾਂ ਸਾਰਾ ਦਿਨ ਮੈਨੂੰ ਬਹੁਤ ਗੁੱਸਾ ਚੜਿਆ ਰਿਹਾ।
ਅਹ ਯਾਰ ਗੁੱਸਾ ਤੇ ਮੈਨੂੰ ਵੀ ਚੜਿਆ ਸੀ, ਹੁਣ ਕਰੀਏ ਕੀ ਫਿਰ।
ਬਹੁਤ ਬਹੁਤ ਜ਼ਿਆਦਾ ਗੁੱਸਾ ਚੜਿਆ ਰਿਹਾ, ਸਾਰਾ ਦਿਨ ਬੇਕਾਰ ਗਿਆ।
ਚੱਲ ਕੋਈ ਕੋਈ
ਫੇਰ ਚੱਲ ਉਸ ਤੋਂ ਬਾਅਦ ਚਲੋ ਕੋਈ ਗੱਲ ਨਹੀਂ, ਜਦੋਂ ਇਹ ਆਣਗੇ ਫੇਰ ਜਾ ਆਵਾਂਗੇ ਆਪਾਂ ਕਿਤੇ, ਹੈਨਾ?
ਆਹੋ, ਚੱਲ ਕੋਈ ਗੱਲ ਨੀ। ਹੋਰ ਹੋਰ ਚੱਲ ਹੁਣ ਮੈਂ ਤਿਆਰ ਹੋਵਾਂ ਫਟਾਫਟ ਯਾਰ।
ਤਿਆਰ ਹੋ ਜਾ, ਮੈਂ ਤੁਹਾਡੀ ਰੋਟੀ ਬਣਾਵਾਂ ਤੇ ਫਿਰ ਤੁਸੀਂ ਜਾਓ।
ਹਾਂ, ਠੀਕ ਠੀਕ।
ਹਾਂਜੀ, ਤੇ ਇੱਧਰ ਚਾਹ ਰੱਖੀ ਹੋਈ ਏ ਸ਼ੁਭਰੀਤ ਨੇ, ਤੇ ਮੈਂ ਇੱਧਰ ਗ੍ਰੈਂਡ ਕਰਨ ਦਾ ਕੰਮ ਕਰਦੀ ਪਈ ਸੀ ਸਾਰਾ ਕੁਝ ਚੋਪਰ ਦੇ ਵਿੱਚ, ਤੇ ਕਰਦੇ ਕਰਦੇ ਯਾਦ ਆਇਆ ਵੀ ਵਲੌਗ ਬਣਾਉਣਾ ਹੈ। ਤੇ ਉੱਪਰ ਮੰਮੀ ਕੇ ਪਕੌੜਿਆਂ ਦਾ ਤਿਆਰੀ ਕਰਦੇ ਪਏ ਨੇ ਬਣਾਉਣ ਦੀ ਪਕੌੜਿਆਂ ਨੂੰ, ਤੁਹਾਨੂੰ ਉਹ ਮੈਂ ਵਿਖਾ ਕੇ ਆਨੀ ਆ। ਆਏ ਹਾਏ, ਇੱਧਰ ਲੱਗੇ ਹੋਏ ਨੇ ਸਾਡੇ ਸ਼ੈਫ,
ये देखो आ गई।
ਇਹ ਦੇਖੋ, ਤੇ ਇਹ ਮੰਮੀ ਲੱਗੇ ਹੋਏ ਨੇ ਇੱਧਰ,
एक एक ये मीडिया वाली आ गई।
ਤੇ ਇੱਧਰ ਕਿਰਨਾ ਆਂਟੀ ਦੀਆਂ ਲੱਗੀਆਂ ਹੋਈਆਂ ਪਕੌੜਿਆਂ ਨੂੰ।
ਇਹ
ਹੋ ਹੋ ਹੋ। ਹਾਂਜੀ, ਤੇ ਇਹ ਪਹਿਲਾ ਪਕੌੜਾ ਕੜਾਈ ਵਿੱਚੋਂ ਨਿਕਲ ਕੇ ਤਿਆਰ ਹੋ ਗਿਆ।
ਨਮਕ ਪਾ ਕੇ ਇਹ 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 ਰੋਟੀ।
ਹਾਂਜੀ, ਤੇ ਇੱਧਰ ਪਕੌੜੇ ਬਣ ਕੇ ਤਿਆਰ ਹੋ ਚੁੱਕੇ ਨੇ, ਲੈ ਲਓ।
टोकरी दिखाऊ अल्लाह टोकरी तो देखा तो सबको।
ਇੱਧਰ ਦੇਖੋ, ਅਜੇ ਗੋਭੀ ਵਾਲੇ ਤੇ ਆਲੂ ਵਾਲੇ ਬਣੇ ਨੇ, ਹਨਾ?
हम्म हम्म।
ਤੇ ਇਹ ਪਿਆਜ਼ਾਂ ਵਾਲੇ ਬਣਨਗੇ ਹੁਣ ਥੋੜੀ ਦੇਰ ਤਾਈਂ।
ये ऊपर नीचे तो।
ਤੇ ਆਲੂਆਂ ਦੇ ਗੋਲ ਵਾਲੇ ਬਣ ਰਹੇ ਨੇ, ਜਿੱਦਾਂ ਚਿਪਸ ਬਣਦੇ ਹੁੰਦੇ ਨੇ। ਤੇ ਮੰਮੀ ਕੀ ਕਰਦੇ ਪਏ ਨੇ? ਸਬਜ਼ੀ?
ਮਟਰ ਕੱਢਣ ਦੀ।
ਅੱਛਾ, ਹਾਂਜੀ, ਤੇ ਹੁਣ ਚਾਚਾ ਚਾਚੀ ਜੀ ਕੇ ਵੀ ਆ ਚੁੱਕੇ ਨੇ ਤੇ ਲਗਭਗ ਕੰਮ ਤਕਰੀਬਨ ਤਕਰੀਬਨ ਅਸੀਂ ਕਰ ਹੀ ਲਿਆ ਵੈ, ਥੋੜਾ ਬਹੁਤਾ ਰਹਿ ਗਿਆ, ਉਹ ਬਾਅਦ ਵਿੱਚ ਕਰਾਂਗੇ ਜਿਹੜਾ ਬਾਅਦ ਚ ਕਰਨ ਵਾਲਾ। ਤੇ ਇੱਧਰ ਹੁਣ ਮੈਂ ਬਸ ਸਬਜ਼ੀਆਂ 'ਚ ਪਾਉਣ ਨੂੰ ਧਨੀਆ ਕੱਟਦੀ ਪਈ ਸੀ, ਲਾਸਟ ਸਟੈਪ ਰਹਿ ਗਿਆ ਬਸ ਸਬਜ਼ੀ ਦਾ। ਤੇ ਉੱਧਰ ਉਹ ਲੱਗੇ ਹੋਏ ਨੇ ਕੰਮ ਕਰਨ।
ਐਨੇ ਚਾਕੂ ਨੂੰ।
ਚੱਲ ਚਲੋ, ਪਰਲੇ ਉੱਪਰ ਆਏਂਗੇ ਯਾਰ, ਤੈਨੂੰ ਕਿਹੜਾ ਹੁਣ ਚੱਲ ਆ ਲੈਣ ਦੋ। ਚਲੋ ਚਲੋ।
ਸਾਫ਼ ਨਹੀਂ ਆਣਾ। ਤੂੰ ਗੇਟ ਤੋਂ ਹੀ ਜਾਣਾ ਬਾਹਰ, ਬੈਗ ਫੜ ਲਿਆ।
ਚੱਲ ਚੱਲ ਪਿੰਡੇ, ਚੱਲ ਚਲੀ ਉੱਤੇ, ਚੱਲ ਚੱਲ। ਕੀ ਹੋਇਆ?
ਭਾਜੀ ਕੇ ਅੱਛਾ ਪਿੱਛੇ ਆਂਦੇ ਪਏ ਨੇ ਉਹ।
ਬਿੱਜੂ, ਉਹ ਬਿੱਜੂ, ਇਹ ਬਿੱਜੂ।
ਹਾਂਜੀ, ਤੇ ਮੈਂ ਵੀ ਹੁਣ ਘਰ ਆ ਚੁੱਕਿਆ ਸਿਰਫ ਦੋ ਘੰਟੇ ਵਾਸਤੇ, ਤੇ ਤਿੰਨ ਕੁ ਵਜੇ ਮੈਂ ਜਾਣਾ। ਤੇ ਬਸ ਮੈਂ ਕਿਹਾ ਚੱਲ ਮਿਲ ਮੁਲ ਆਈਏ।
ਸਹੀ ਗੱਲ ਹੈ।
ਹੋਰ ਮੁੰਡਾ ਹੁਣ ਸਾਡਾ ਹਫਤੇ ਵਾਸਤੇ ਕੱਲਾ।
ਠੀਕ, ਮੈਂ ਵੀ ਚੱਲ ਜਾਣਾ ਫਿਰ।
ਨਾਲ ਹੀ ਚੱਲ ਜਾ ਤੂੰ, ਹਫਤਾ ਰਿਹਾ।
ਨਾ ਫੇਰ ਤੇ ਹਫਤਾ ਵੀ ਨੀ ਰਹਿਣਾ, ਮੈਂ ਕੱਲ ਵਾਪਸ ਆ ਜਾਣਾ।
ਹੋਰ ਤੇ ਮਨਪ੍ਰੀਤ ਲਿਆ ਫਿਰ ਮੇਰੇ ਵਾਸਤੇ ਵੀ ਕੋਈ ਪਕੌੜੇ ਸ਼ਕੌੜੇ ਦੇ ਦੇ ਕੋਈ।
ਠੰਡਾ ਠੰਡਾ।
ਪਾਣ ਲੱਗੇ ਆ ਬਸ।
ਹੂੰ ਅੰਦਰ।
ਕੋਲਡ ਡਰਿੰਕ 'ਚ ਵੀ
ਹੈਂ?
ਨਹੀਂ, ਮੈਨੂੰ ਪਾ ਦੇ।
ਕੋਲਡ ਡਰਿੰਕ 'ਚ ਵੀ ਘੁਮਾ ਹੱਥ 'ਚ ਫੜਿਆ।
ਇੱਧਰ ਹੋ ਜਾਓ ਮਾੜਾ ਜਿਹਾ।
ਗੋਲੂ ਬਾਦਸ਼ਾਹ, ਹੋਰ ਪੱਗ ਬੰਨ ਕੇ ਰੱਖਿਆ ਕਰ।
ਬੰਨੀ ਆ, ਉਹ ਬੰਨੀ ਆ, ਮੈਂ ਜਾਣਾ ਟਿਊਸ਼ਨ ਤੇ, ਮੈਂ ਜਾਂਦਾ ਹੀ ਨਹੀਂ ਐਵੇਂ। ਮੈਨੂੰ ਮੈਡਮ ਕਹਿੰਦੀ, ਆਹੋ, ਮੈਡਮ ਮੈਨੂੰ ਕਹਿੰਦੀ ਕਹਿੰਦੀ ਮੋਨਾ ਨਹੀਂ ਆਉਂਦਾ ਇੰਚਾਰਜ ਵੀ।
ਬੰਨ ਕੇ ਜਾਣਾ?
ਮੈਂ ਕਿਹਾ ਮੈਂ ਕੁੱਤੇ ਬੜੇ, ਮੈਂ ਕਿਹਾ ਕੁੱਤੇ ਬੜੇ ਹੁੰਦੇ ਨੇ ਮਹੱਲੇ 'ਚ।
ਮੋਨਾ ਨਹੀਂ ਆਣਾ ਕੀ? ਮੋਨਾ ਨਹੀਂ ਆਣਾ?
ਗੋਲੂ, ਗਲਤ ਗੱਲ ਇਹ ਐ ਨਹੀਂ ਆਈਦਾ ਹੁੰਦਾ ਯਾਰ।
ਅੱਛਾ ਅੱਛਾ। ਹੋਰ ਕੀ, ਮੈਨੂੰ ਵੀ ਦੇ ਦੋ ਕੋਈ ਕਾਜੂ ਬਦਾਮ, ਕੋਈ ਚਟਨੀ ਚੁਟਨੀ।
ਅਸੀਂ ਅੰਦਰ ਹੀ ਆਣਾ,
ਟਰੇ ਦੇ ਮਾਰੀ ਇੱਕ ਟਰੇ, ਟਰੇ ਦੋ,
ਅੰਦਰ ਹੀ ਜਾਣਾ ਪੈਣਾ।
ਅੰਦਰ ਹੀ ਜਾਣਾ ਪੈਣਾ।
ਟਰੇ ਦਿਓ।
ਚੱਲ ਮੈਂ ਅੰਦਰ ਬਹਿਣਾ, ਸੇਵਾ ਕਰੋ। ਹੈ
ਹਾਂ, ਠੀਕ ਹੈ, ਜਾਓ।
ਉਹ ਫੜਾਇਆ ਮਾਰੇ ਗਲਾਸ ਰੱਖਣੇ, ਖਾਲੀ ਗਲਾਸ ਰੱਖਣੇ।
ਠੀਕ ਆ,
ਮੇਰੀ ਗੱਲ ਸੁਣ ਮਨਪ੍ਰੀਤ, ਅੰਦਰ ਬਣਾਈ ਤੁਸੀਂ?
ਰੇ ਕਿਆ ਲੈ ਆ ਰੱਖੀ ਆਪਾਂ।
ਆਂਦਿਆਂ ਦੀ ਬਣਾਈ ਸੀ, ਅੰਦਰ ਬਣਾ ਲਈ।
ਅੰਦਰ ਬਣਾਉਣੀ ਪੈਣੀ ਤੈਨੂੰ ਲੱਗਦਾ।
ਅੱਛਾ,
ਆ ਜਾ ਆ ਜਾ ਆ ਜਾ। ਤੂੰ ਕਿੱਥੇ ਚੱਲਿਆ? ਕਿੱਥੇ ਚੱਲਿਆ? ਚੱਲਿਆ ਕਿੱਥੇ? ਮੈਨੂੰ ਪਹਿਲਾਂ ਦੱਸ, ਤੂੰ ਚੱਲਿਆ ਕਿੱਥੇ ਹੁਣ?
ਇਹ ਕੀ ਚਾਹ ਚੁਣ ਲਿਆਂਦੀ?
ਹੈਂ?
ਆਂਦੀ ਆ।
ਚਾਹ
ਰੁਕ ਜਾ, ਰੱਖ ਦੇ ਦੋ।
ਆਣ ਲੱਗੀ ਚਾਹ ਚਾਹ ਆ ਗਈ। ਤੂੰ ਗੱਲ ਸੁਣ, ਤੂੰ ਗੱਲ ਸੁਣ, ਤੂੰ ਗੱਲ ਸੁਣ, ਗੱਲ ਸੁਣ, ਗੱਲ ਅਰੇ ਗੱਲ ਸੁਣ, ਉਹ ਗੱਲ ਤਾਂ ਸੁਣ, ਗੱਲ ਤਾਂ ਸੁਣ, ਗੱਲ ਤਾਂ ਸੁਣ। ਚੱਲਿਆ ਕਿੱਥੇ? ਚੱਲਿਆ ਕਿੱਥੇ? ਉਹ ਤੂੰ ਚੱਲਿਆ ਕਿੱਥੇ? ਗੱਲ
ਨਾ ਨਾ ਨਾ।
ਉਹ ਤਾਂ ਨਹੀਂ ਜਾਣਾ। ਦੇ ਯਾਰ, ਕੀ ਖਾਣਾ?
ਨੁਕਸਾਨ।
ਖਾ ਲੈ।
ਦੇ ਦੋ, ਦੇ ਦੋ, ਦੇ ਦੋ।
ਉਹ ਨਹੀਂ ਖੜੋ, ਸਭ ਬਾਹਰ ਬਾਹਰ ਬਾਹਰ।
ਉਹਨੇ ਸੱਟ ਦੇਣਾ, ਸੱਟ ਦੇਣਾ ਉਹਨੇ। ਹੋਰ ਗੱਲ ਬਣੀ ਖਾਣ ਨੂੰ ਕੋਈ ਗੱਲ ਨਹੀਂ, ਇੱਥੇ ਤੇ ਹੋ ਗਿਆ ਹੁਣ ਉਧਰ। ਏ
ਜਾਓ ਨਾ। ਗਾਂ ਲਾਂਦਾ ਹੈ।
भूख लगी है मेरे को।
खुशी से क्या, गम से, हम गम से भूख नहीं लगेगी और तो मायके चली जाएगी। और क्या।
हाँ, मैं भी निकल जाता हूँ।
मैंने तो बोला तू भी साथ में ही चला जा।
काम कौन देखेगा फिर?
और क्या, ਮੈਨੂੰ ਦੇ ਦੇ ਮਾੜੇ ਮੋਟੇ।
ਉਹ ਸਾਈਡ ਤੇ ਰੱਖ ਦੇ।
ठीक है, छोटी छोटी ना चलो रखा जाएगा सही, फिर कब चावल बनेगा, रोटी बनेगा। और भाई जल्दी हो जाएगा, चावल रखा।
ਉਹ ਵਿਚਾਰੇ ਨੂੰ ਇਕੱਲਾ ਛੱਡ ਕੇ ਚਲੇ ਗਏ।
उसके परी के खिलौने का रखवारी कर रहा है।
ਮੰਨੀ, ਮੰਨੀ, ਚਾਹ ਚੱਕ। ਬਣ ਗਈ, ਬਣ ਗਈ ਵੀਡੀਓ, ਆ ਗਈ ਵੀਡੀਓ, ਆ ਗਈ, ਆ ਗਈ, ਆ ਗਈ ਵੀਡੀਓ। ਸ਼ਾਬਾਸ਼, ਪ੍ਰਾਹੁਣਾ ਜਾ ਰਿਹਾ, ਪ੍ਰਾਹੁਣਾ ਜਾ ਰਿਹਾ ਸਹੁਰੇ ਸੇਵਾ ਕਰਨ, ਚਾय ਲੈ ਕੇ ਜਾ ਰਿਹਾ। ਚੱਕੋ, ਪਾਣੀ ਲੈ ਕੇ ਜਾਓ।
ਪਾਣੀ।
ਉਹ hello, hello, hello Simar, hello, how are you?
ਮੈਨੂੰ ਆਂਦਾ।
ਅੱਛਾ, ਆਏ।
ਮਾਸੀ ਜੀ, ਮੈਂ ਤਾਂ ਸਭ
ਕੋਕੋ ਚਾਹ ਦੇ ਕੱਪੜੇ ਤਾਂ ਪਾ ਲੈਣੇ ਸੀ।
ਕੋਈ ਫਾਇਦਾ ਕੀ ਕੱਪੜਾ ਪਾਉਂਦਾ ਹੁਣ ਕੀ ਗੰਦਗੀ ਆ ਗਈ।
ਕਿਉਂ, ਕੱਪੜੇ ਨਹੀਂ ਪਾਣੇ? ਦੱਸ, ਵਧੀਆ ਕੱਪੜੇ ਪਾ ਲਿਆ ਕਰ, ਫਾਇਦਾ ਕੀ ਹੈ?
ਮਾਰਿਆ, ਝਾੜੂ ਮਾਰਿਆ।
ਤੂੰ ਆਪਣੇ ਤੇ ਕੱਪੜੇ ਵੀ ਚੇਂਜ ਕਰ ਲੈਣੇ ਸੀ।
ਪਾਣੀ ਦੇ ਦੋ, ਪਾਣੀ ਪੀਣਾ, ਪਾਣੀ।
ਦਿਆ ਜੀ, ਆਪਣੇ ਕੱਪੜੇ ਵੀ ਚੇਂਜ ਕਰ ਲੈਣੇ ਸੀ ਨਾ। ਨਹੀਂ।
ਨਾ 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 ਨਾ।
ਮੂੰਹ ਦੇਖਿਓ ਕਿੱਦਾਂ ਬਣਾ ਲਿਆ ਵੀ ਜੋਤ ਦੀ ਬਾਜੀ। ਜਾਂ ਪਿਆਰ ਲੈ ਲਾ ਹੋਰ।
ਲੈ ਫੜਾ ਮੰਨੀ ਇੱਧਰ।
ड्रामे करती है, ड्रामे करती है।
ਫੜ, ਉਹ ਫੜ ਯਾਰ।
ਕਰ ਦੋ, ਕੋਈ ਨਹੀਂ, ਲੈ ਲੈਣਾ ਤੂੰ ਕਰ।
ਮਨਪ੍ਰੀਤ, ਤੂੰ ਦੱਸਿਆ ਸੀ ਵੀ ਕਿਉਂ ਆਏ ਨੇ, ਕੀ ਗੱਲ ਹੈ?
ਹਾਂਜੀ। ਹਾਂ, ਆਪਾਂ ਸਵੇਰੇ ਦੱਸਿਆ ਨੀ, ਤੁਸੀਂ ਦੱਸ ਕੇ ਗਏ ਸੀ।
ਆਹੋ ਸਾਰਾ, ਹਾਂ ਸੱਚ ਮੈਂ ਦੱਸਤਾ ਸੀ, ਸੌਰੀ ਸੌਰੀ, ਮੈਂ ਹੀ ਦੱਸਤਾ ਸੀ।
ਬੋਲੋ ਬੋਲੋ ਬੋਲੋ।
ਯਾਰ ਸ਼ੁਕਰ ਹੈ ਤੁਸੀਂ ਆ ਗਏ ਨੇ, ਮੈਨੂੰ ਇਹੀ ਟੈਨਸ਼ਨ ਸੀ ਨਾ ਵਲੋਗ ਬਣੇ ਨਾ ਕੰਮ ਹੋਵੇ ਚੱਜ ਨਾਲ।
ਕਿਉਂ ਵਲੋਗ ਬਣਾਇਆ ਇਹਨੂੰ?
ਯਾਰ ਫਿਰ ਕੰਮ ਦੇ ਵਿੱਚ ਰੁੱਝੇ ਹੋਏ ਸੀ ਸਾਰੇ, ਮੈਂ ਵੈਸੇ ਥੋੜਾ ਥੋੜਾ ਬਣਾਇਆ ਹੈ, ਪਕੌੜੇ ਪਕੌੜੇ ਕੱਢਦੇ ਆ ਨਾ।
ਅੱਛਾ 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 ਅੱਛਾ, ਠੀਕ ਹੈ।
ਇਹ ਇਕੱਠੇ ਕਰਦੇ ਆਪਾਂ ਥੱਲੇ ਸੀ। ਹਾਂ, ਪਹਿਲਾਂ ਅਸੀਂ ਚੈੱਕ ਕਰ ਲਿਆ, ਮਿੱਠਾ ਜਮਾ ਹੀ ਨਹੀਂ ਹੋ ਗਿਆ।
ਤੇ ਜਾਓ ਨਾ, ਚਾਵਲ ਚਲੋ ਬਣਾਉਣਾ ਤੇ ਦੇ ਦੋ ਹੁਣ।
ਉਹਨਾਂ ਨੂੰ ਚਾਹ ਤੇ ਦੇ ਦਿਓ। ਹੱਥ ਤੇ ਨਹੀਂ ਆਪਾਂ ਚਾਹ। ਅੰਦਰ ਗੇੜਾ ਮਾਰਿਓ ਕੁਛ।
ਮਨਪ੍ਰੀਤ, ਉਹ ਸਾਹਮਣੇ ਕੀ ਹੈ? ਉਹ ਪਰੇ, ਹਾਂ।
ਇਹ ਤੇ ਮਸਾਲਾ ਹੈ, ਬੈਂਗਣ ਬਣਾਏ ਨੇ ਭਰ ਕੇ।
ਗੋਲੂ ਗੋਲੂ, ਆ ਪਾਣੀ ਵੀ ਰੱਖ ਦੇ ਮੈਨੂੰ।
ਅੱਛਾ ਬੈਂਗਣ ਹੈ, ਦੇਈ ਯਾਰ ਮੈਨੂੰ।
ਭਰ ਕੇ।
ਬੰਦਾ
ਉਹ ਵੇਖੋ ਉਧਰ।
ਮੈਂ ਕਿਹਾ, ਮੈਂ ਗੋਲੂ ਮੇਰੇ ਵਾਰ ਤੂੰ ਕਰ ਲਈ, ਤੇਰੀ ਵਾਰੀ ਮੈਂ ਕਰ ਲਾਂਗਾ ਕੋਈ ਗੱਲ।
ਹੈਗਾ ਹੈਗਾ। ਛੁੱਟੀ ਨਹੀਂ ਹੈਗੀ।
ਉਹ ਤੇ ਹੈ ਹੀ ਹੈ।
ਨਾ, ਆਪਾਂ ਰੱਖਣੇ ਹੀ ਛੁੱਟੀ ਵਾਲੇ ਦਿਨ ਹੈ ਨਾ, ਫਿਰ ਆਪਾਂ ਰੱਖਣੇ ਹੀ ਛੁੱਟੀ ਵਾਲੇ ਦਿਨ ਹੈ।
ਹੈਂ?
ਓਏ ਅੰਦਰ ਹੀ ਰੱਖ ਦੇ, ਪਾਣੀ ਪੀ ਦੇ।
ਬਸ ਉਹਦੇ
ਫਿਰ ਤੇ ਲੋਕ ਬਣਾ ਲਾਂਗੇ ਐਵੇਂ, ਫਿਰ ਉਹਦਾ ਲੋਕ ਬਣਾ ਲਾਂਗੇ ਜੇ ਢੱਕਣ ਲਾ ਕੇ ਇਹਨੂੰ ਅੰਦਰ ਹੀ ਰੱਖ ਦੇ ਪਾਣੀ ਨੂੰ।
ਹੈਂ, ਉਹ ਤੇ ਹੈ ਹੀ ਹੈ ਫਿਰ। ਵਲੋਗ ਤੇ ਬਣਾਵਾਂਗੇ ਹੀ।
ਮੈਂ ਮਿੱਠਾ ਮੁੱਠਾ ਹੈ ਚਾਹ ਪਾ ਹੋ ਮੈਂ ਕੁਛ ਨਹੀਂ ਹੁੰਦਾ।
ਚਾਹ ਦੇ ਗੇੜਾ ਮਾਰਿਓ। ਚੈੱਕ ਕਰਕੇ ਇਹ ਗਰਮ ਹੋ ਜਾਵੇ ਨਾ ਥੋੜੀ ਜਿਹੀ।
ਲੈ ਕਨੇ ਮਨੇ
ਬਸ ਕਰੋ ਭਾਜੀ। ਵੇਖੀ ਬਰਫੀ ਦਾ ਅੱਧਾ ਪੀਸ ਹੈ।
ਰੱਖਣੇ ਕਦੀ ਕਿਸੇ ਦਿਨ ਧੱਕੇ ਨਾਲ ਬਣਾ ਲੈਣੀ ਹੈ।
ਬੋਲਦੇ ਨੀ ਤੁਸੀਂ ਹੁਣ ਜਾਣਾ ਹੈ?
ਕਾਕਾ ਮਹੀਨਾ ਦੋ ਖੜ ਜਾ, ਤੂੰ ਆਪ ਹੀ ਵਲੋਗ ਬਣਾਇਆ ਕਰਨਾ।
ਮੇਰੀ ਗੱਲ ਸੁਣੋ, ਤੁਸੀਂ ਲੰਚ ਟਾਈਮ ਆਏ ਹੋ
ਵਾਹ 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 ਵਾਹ
ਹਾਂ, ਲੰਚ ਟਾਈਮ
ਤੇ ਹੁਣ ਜਾਣਾ ਹੈ ਵਾਪਸ?
ਉਹ ਠੀਕ ਉਹ ਪਾਣੀ ਫੜਾ।
ਜਾਣਾ ਹੈ।
ਮਨੀ ਤੇਰੇ ਵਿਆਹ ਦੇ ਨਾ ਇੱਥੇ ਬੈਠਾ ਸੋਨੂੰ, ਮੈਂ ਬੇਟਾ ਰੋਟੀ ਪਕਾਉਂਦੀ ਸੀ ਜਦੋਂ ਮੈਂ ਕਿਹਾ ਕਰੇ
ਗੁੱਸੇ 'ਚ ਮਾਰਦਾ ਮੈਂ ਮਨੀ, ਮਨੀ ਗੁੱਸੇ 'ਚ ਮਾਰ ਰਿਹਾ।
ਪਾਣੀ ਵਾ ਕੌਣ ਇਹਨੂੰ?
ਸੋਨੂੰ ਰੱਜੀ ਨੂੰ ਵੀ ਰੋਟੀ ਹੋਰ ਲਿਆ ਮੈਂ ਕਰੇ। ਮੈਂ ਕਿਹਾ ਫੁੱਦੇ ਕੇ ਮਾਰੀ ਜਾਣੇ ਬੰਦੇ ਤੇਰਾ ਕਿਹਾ ਰੋਟੀ ਲਿਆ, ਹੁਣ ਅੱਜ ਤੂੰ ਉਹੀ ਕੰਮ ਕਰਨਾ ਵੇ।
ਨਹੀਂ, ਉਹ ਵੀਡੀਓ ਨਹੀਂ ਨਾ ਮੈਂ ਕਿਹਾ ਕਰਦੇ, ਮੈਂ ਤਾਂ ਕਰਕੇ ਕਹਿ ਰਿਹਾ।
ਗੁੱਸਾ ਤੇ ਚੜਿਆ ਹੋਇਆ ਹੈ।
ਨਹੀਂ, ਫਿਰ ਐਵੇਂ ਘੁਮਾ ਦੇਣਾ, ਐ ਘੁਮਾ ਦੇਣਾ ਐ।
ਉਹ ਘੁੰਮ ਗਈ, ਘੁੰਮ ਗਈ। ਬਣ ਗਿਆ, ਬਣ ਗਿਆ ਵਲੋਗ ਬਣ ਗਿਆ, ਬਣ ਗਿਆ।
ਅੱਛਾ, ਵਲੋਗ ਕੀ ਕਹਿੰਦਾ ਮੈਂ
ਇੱਧਰ ਮੂੰਹ ਕਰ। ਨਹੀਂ, ਮਜ਼ਾਕ ਨਹੀਂ ਹੈ, ਉਹ ਦੂਜੀ ਗੱਲ ਪ੍ਰਾਈਵੇਟ ਗੱਲ ਹੈ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ।
ਪਲੇਟ ਬਣਾਈ ਹੈ ਖਾਲੀ। ਹਾਂ, ਪਲੇਟ ਖਾਲੀ ਦੇਖੋ।
ਉਹ ਵੇ ਚਿੜੀ ਆਈ ਉੱਪਰ ਮਨਪ੍ਰੀਤ। ਆਲਣਾ ਪਾਣ ਦੀ ਸੋਚ ਰਹੀ ਹੁਣ।
ਪਾਨ ਤਾਂ ਵਧੀਆ ਹੁੰਦਾ।
ਹਾਂ, ਅਸੀਂ ਤਾਂ ਪਾਣ ਦਿੰਨੇ ਆ, ਅਸੀਂ ਨਹੀਂ ਕੁਛ ਕਹਿੰਦੇ।
ਕੀ ਹੋਇਆ? ਮੈਨੂੰ ਗੱਲ ਸੁਣੀ ਨਹੀਂ ਹੈਗੀ। ਚੱਲ ਕੋਈ ਗੱਲ ਨੀ, ਫਿਰ ਕੀ ਹੈ।
ਰੈਡੀਮੇਡ ਪੱਤੀ ਪੈ ਗਈ।
ਇੱਧਰ ਫੇਰ ਮੂੰਹ।
ਡੈਡੀ ਬੋਲੇਗਾ।
ਤੇ ਹੁਣ ਮਹਿਮਾਨ ਆਪਣੇ ਰੋਟੀ ਪਾਣੀ ਖਾ ਕੇ ਜਾ ਚੁੱਕੇ ਨੇ ਤੇ ਬਸ ਹੁਣ ਅਸੀਂ ਰਹਿ ਗਏ ਆ। ਉਸ ਟਾਈਮ ਬਣਾਉਣਾ ਯਾਦ ਨਹੀਂ ਰਿਹਾ ਮੈਨੂੰ, ਕਿਉਂਕਿ ਕੰਮ ਦੀ ਖੇਚਲ ਦੇ ਵਿੱਚ ਇੱਧਰ ਉੱਧਰ ਭੱਜੋ, ਐ ਦੋ ਉਹ ਦੋ, ਤੇ ਦਿਮਾਗ ਦੇ ਵਿੱਚ ਰਿਹਾ ਹੀ ਨਹੀਂ ਵੀ ਵਲੋਗ ਬਣਾ ਲਓ। ਤੇ ਹੁਣ ਬਸ ਇੰਨੇ ਕੁ ਮਹਿਮਾਨ ਰਹਿ ਗਏ ਨੇ ਆਪਣੇ, ਹੁਣ ਇਹਨਾਂ ਦੀ ਰਾਤ ਦੀ ਰੋਟੀ ਦਾ ਦੁਬਾਰਾ ਪ੍ਰਬੰਧ ਕਰਨੇ।
ਘਰ ਘਰ ਦੇ।
ਹੋਰ ਕੀ,
ਦੁਬਾਰਾ ਤੋਂ ਬਣਾਉਂਦੇ ਆ ਖਾਣਾ ਵਾਣਾ ਫਿਰ।
ਹੋਰ।
ਸੌਰੀ, ਯਾਦ ਨਹੀਂ ਰਿਹਾ ਸਾਨੂੰ।
ਸਹੀ ਗੱਲ ਏ। ਤੇ
ਕੁਝ ਨਹੀਂ ਕਹਿ ਸਕਦੇ।
ਹਾਂਜੀ, ਤੇ ਹੁਣ ਸਾਰਿਆਂ ਦੇ ਜਾਣ ਤੋਂ ਬਾਅਦ ਮੰਮੀ ਬਸ ਖਾਣ ਪੀਣ ਦਾ ਵੇਖਦੇ ਰਹੇ ਨੇ, ਵੇਖ ਰਹੇ ਨੇ ਵੀ ਕੀ ਦੇਣਾ ਕਿਹਨੂੰ, ਕਿੱਦਾਂ ਕਰਨਾ। ਹੁਣ ਜੋ ਬਚ ਗਿਆ, ਬਾਕੀ ਉਹ ਲੋਕ ਤੇ ਚਲੇ ਗਏ ਨੇ, ਬਸ ਹੁਣ ਖਲਾਰਾ ਸਾਂਭਣ ਦੇ ਤੇ ਸ਼ਬਰੀਤ ਵੀ ਚਲੇ ਗਈ। ਵੈਸੇ ਤਾਂ ਦਿਲ ਨਹੀਂ ਸੀ ਕਰਦਾ ਹਨਾ, ਜਾਣ- ਕੋਈ ਬੋਲਦਾ ਹੀ ਨਹੀਂ ਪਿਆ। ਹੁਣ ਚਾਚਾ ਚਾਚੀ ਕੇ ਚੱਲੇ ਨੇ, ਬਸ ਇਹੀ ਰਹਿ ਗਿਆ ਹੁਣ ਤੇ।
ਇਹਨਾਂ ਨੂੰ ਵੇਖ, ਲਾਸਟ ਪ੍ਰਾਹੁਣੇ ਵੇਖ ਲਓ ਹੁਣ।
ਲਾਸਟ।
ਚਾਚੀ ਕਹਿੰਦੇ ਤੇਰਾ ਮੂੰਹ ਬਣਿਆ ਹੈ।
अब पता ना तो फिर कब आएंगी ये तो नजदीक है तो नहीं आती है।
ਹੋਰ।
ਅੰਦਰ ਵੀ ਘੁਮਾ।
ਚਲੋ ਮਾੜਾ ਜਿਹਾ ਬਣਾ ਲਈਏ, ਆ ਜਾਓ।
ਆ ਗੁੱਡੀ ਕਹਿੰਦਾ ਪਹਿਲਾਂ ਉਹਨਾਂ ਦਾ ਵੀ ਬਣਾ ਦੇ, ਇੱਧਰ ਵੀ ਬਣਾ ਦੇ।
ਇੱਧਰ ਹੋਣਾ ਕੰਮ ਕੁਮ ਨਿਬੇੜ ਕੇ ਚਾਹ ਪੀਣ ਲੱਗੀਆਂ ਨੇ। ਇਹਨਾਂ ਨੇ ਬੜਾ ਸਾਥ ਦਿੱਤਾ ਵਿਚਾਰੀਆਂ ਨੇ। ਹੂੰ।
ਕੰਮ ਕਿਤੇ ਨਿਬੜਿਆ ਇਹ ਕੰਮ ਤੇ
है, झाड़ू लगाना है, पोछा लगाना है। अभी अभी मेहमान गए हैं। आज व्लॉग नहीं मनप्रीत बना पाई है।
ਉਹ ਪਤਾ ਕੀ ਇਹ ਬਣਾਉਂਦੀ ਪਈ ਸੀ ਵਲੋਗ ਤੇ ਉਹ ਕੁੜੀ ਨੇ ਰੋਲਾ ਪਾਤਾ ਨਾ, ਨੰਨੂ ਕਹਿੰਦੀ ਮੈਂ ਵੀ ਜਾਣਾ, ਉਹ ਫਿਰ ਵਿੱਚੇ ਹੀ ਬੰਦ ਹੋ ਗਿਆ, ਵਿੱਚੇ ਹੀ ਰਹਿ ਗਿਆ ਵਲੋਗ। ਉਹ ਕੁੜੀਆਂ ਨੇ ਭੰਡੀ ਪਾ ਲਈ ਫੇਰ ਅੱਜ, ਤਾਂ ਕਰਕੇ ਫਿਰ ਵਲੋਗ ਨਹੀਂ ਬਣਾ ਪਾਏ ਉਸੇ ਚੱਕਰ ਚ।
ਨਾਲ ਨਾਲ ਬੋਲ ਵੀ ਨਾ। ਸਪੀਚ ਵੀ ਕਰਨਾ ਨਾਲ ਨਾਲ।
ਬੋਲੋ ਚਾਚਾ ਜੀ।
ਨਾ, ਮੈਨੂੰ ਪਤਾ ਨਹੀਂ ਮੈਂ ਕੀ ਕਹਿਣਾ ਹੈ।
ਕੁਛ ਵੀ ਬੋਲ ਦੋ।
ਬਸ ਕੰਮ ਕਾਰ ਦੇ ਵਿੱਚ ਥੋੜਾ ਜਿਹਾ ਬਿਜ਼ੀ ਇੰਨੇ ਹੋ ਜਾਂਦਾ ਬੰਦਾ ਹਨਾ, ਫਿਰ ਯਾਦ ਵੀ ਨਹੀਂ ਰਹਿੰਦਾ।
ਮਹਿਮਾਨ ਆਏ, ਸੰਭਾਲ
ਫਿਰ ਮਹਿਮਾਨ ਆਏ ਹੁਣ ਫਿਰ ਉਹਨਾਂ ਦਾ ਹੀ ਮਸੀ ਉਹ ਹੁੰਦਾ ਹੈ।
ਕਰਨਾ ਹੈ ਨਾ।
ਉਹ ਨਹੀਂ ਹੁੰਦਾ, ਦੋ ਦੋ ਚੱਲ ਬਣਾ ਲੈ, ਦਸ ਮਿੰਟ ਕੱਢ ਬਣਾ।
ਨਹੀਂ ਜਾਣਾ ਸੀ ਦਸ ਮਿੰਟ। ਯਾਦ ਭੁੱਲ ਗਿਆ।
ਚਲੋ ਕੋਈ ਨਹੀਂ।
ਉਹ ਨਹੀਂ, ਆ ਕੁੜੀਆਂ ਨੇ ਰੋਲਾ ਪਾਇਆ ਨਾ ਤਾਂ ਕਰਕੇ, ਕੁੜੀਆਂ ਨੇ ਨਹੀਂ ਰੋਲਾ ਪਾਇਆ ਤਾਂ ਰਹਿ ਗਿਆ ਵਿੱਚੇ ਹੀ।
ਜਿਹੜਾ ਥੋੜਾ ਬਣਾ ਬਣਿਆ ਸੀ ਉਹ ਸਿਮਰਨ ਡਿਲੀਟ ਕਰਕੇ, ਬੱਚੇ ਡਿਲੀਟ ਕਰਤਾ ਹੱਥ ਮਾਰ ਕੇ।
ਹੋਰ
ਹੁਣ ਕਿਆ ਕੀਤਾ ਜਾਵੇ।
ਹੋਰ।
ਵੈਰੀ ਵੈਰੀ ਸੌਰੀ ਕਿ ਬਸ।
ਕੁਛ ਨਹੀਂ ਕਹਿ ਸਕਦੇ।
ਚਲੋ ਲਿਆ ਕੱਪ ਗਲਾਸ। ਨਾ ਨਾ ਨਾ, ਗਲਾਸ ਨਹੀਂ।
ਉਹ ਡੱਬਾ ਮੈਂ ਕਿਹਾ ਉਹਨਾਂ ਦਾ, ਉਹਨਾਂ ਨੂੰ ਵਿਚਾਰਿਆਂ ਨੂੰ ਡੱਬਾ ਮਠਿਆਈ ਦਾ ਦੇਣਾ ਸੀ, ਉਹ ਵੀ ਭੁੱਲ ਗਏ।
ਚਲੋ ਕੋਈ ਨਾ।
ਉਹ ਏਦਾਂ ਹੀ ਚੱਲ ਗਏ ਨੇ ਹਨਾ।
ਹੋਰ ਉਹ ਉਹ ਮਠਿਆਈ ਥੋੜੀ ਜਿਹੀ ਕੈਨੀ ਚ ਪਾਤੀ ਤੇ ਉਹ ਡੱਬਾ ਭੁੱਲ ਹੀ ਗਏ ਆ ਮਠਿਆਈ ਵਾਲਾ।
ਚਲੋ ਕੋਈ ਨਾ, ਆਪਾਂ ਛਕਾਂਗੇ ਹੁਣ।
ਚੱਲ ਹੁਣ ਫਿਰ ਲੈ ਜਾਂਗੇ।
ਪਿਆ ਹੀ ਰਹਿ ਗਿਆ।
ਆਪਾਂ ਛਕਾਂਗੇ।
ਲੈ ਜਾਂਗੇ।
ਕੋਈ ਨਹੀਂ, ਵੈਸੇ ਤਾਂ ਆਈਸਕ੍ਰੀਮ ਖਵਾਤੀ, ਮਿੱਠਾ ਸਭ ਕੁਝ ਕਰਤਾ, ਬਾਕੀ ਥੋੜਾ ਜਿਹਾ ਮਿਸਟੇਕ ਹੋ ਗਈ ਡੱਬੇ ਦੀ।
ਹੋਰ
ਡੱਬੇ ਦੀ ਮਿਸਟੇਕ ਹੋ ਗਈ। ਬਹਿ ਜਾ ਤੂੰ ਕੋ ਭੱਜ।
ਤੇ ਮਿਸਟੇਕ ਤੇ ਬਹੁਤ ਜ਼ਿਆਦਾ ਹੋ ਗਈ ਏ। ਜਾਣ ਲੱਗਿਆ ਵਿਖਾਇਆ ਨਹੀਂ ਕਿਉਂਕਿ ਬਸ ਫਿਰ ਕੰਮਕਾਰ ਦੇ ਵਿੱਚ ਹੀ ਬਿਜ਼ੀ ਸੀ, ਪਰ ਹੁਣ ਕੀ ਕਹਿ ਸਕਦੇ ਆ।
ਨਹੀਂ, ਕੁੜੀਆਂ ਨੇ ਪਾਇਆ ਸੀ ਆ ਨਾ, ਅ, ਉਹ ਉਹ ਦਿਨ ਜਿਹਦੇ ਆਇਆ, ਉਹਦੇ ਵੀ ਇਹਨਾਂ ਨੇ ਪਾਇਆ ਸੀ।
Sorry ਯਾਰ।
ਅੱਜ ਫੇਰ ਇਹਨਾਂ ਨੇ ਪਾਇਆ ਸੀ, ਨੰਨੂ ਨੇ ਤੇ ਉਹਨੇ। ਇਹ ਕਹਿੰਦੀ ਨਹੀਂ ਜਾਣਾ, ਚਾਚੀ ਨੇ ਨਹੀਂ ਜਾਣਾ।
ਹੋਰ
ਹੋਰ ਚੱਲ ਕੋਈ ਨੀ।
ਹਾਂਜੀ, ਤੇ ਹੁਣ ਇਹ ਘਰ ਆ ਚੁੱਕੇ ਨੇ, ਪਰ ਮੇਰੇ ਤੋਂ ਵੱਡੀ ਗਲਤੀ ਇਹ ਹੋ ਗਈ ਵੀ ਮੈਂ ਵਲੌਗ ਸ਼ੂਟ ਨਹੀਂ ਕੀਤਾ ਜਦੋਂ ਉਹ ਆਏ ਤੇ ਉਹਨਾਂ ਨੂੰ ਡਿਨਰ ਖਵਾਇਆ ਹਨਾ। ਤੇ ਹੁਣ ਮੇਰੇ ਪੈਣੀ ਹੈ ਗਾਲਾਂ, ਜੋ ਮੈਂ ਤੁਹਾਨੂੰ ਲਾਈਵ ਖਾਵਾਂਗੀ। ਗੁੱਸਾ ਦੇਖਿਓ ਹੁਣ ਕਿੰਨਾ ਚੜਿਆ ਹੋਣਾ। ਬਸ ਆਉਣ ਹੀ ਵਾਲੇ ਨੇ ਅੰਦਰ। ਆ ਗਏ। ਹੈਲੋ।
ਗਈ ਨਵੀਂ ਬਹੂ?
ਯੈਸ।
ਪੇਕਿਆਂ ਦੇ?
ਯੈਸ। ਹੈਲੋ।
ਸੈਡ ਸੈਡ ਲੱਗ ਰਿਹਾ।
ਬਹੁਤ ਸੈਡ ਲੱਗ ਰਿਹਾ, ਪਰ ਉਹ ਤੋਂ ਵੀ ਜ਼ਿਆਦਾ ਸੈਡ ਹੋਣ ਲੱਗਣਾ ਹੈ।
ਕਿਉਂ?
ਫੜੋ ਫੋਨ।
ਕੀ ਹੋਇਆ ਸੈਡ?
ਮੈਂ ਸ਼ੂਟ ਨਹੀਂ ਕੀਤਾ, ਹੁਣ ਕੱਢ ਲਓ ਜਿੰਨੀਆਂ ਕੱਢਣੀਆਂ ਮੈਨੂੰ।
ਕੁਛ ਵੀ ਨਹੀਂ ਸ਼ੂਟ ਕੀਤਾ ਉਸ ਤੋਂ ਬਾਅਦ, ਮੇਰੇ ਤੋਂ ਬਾਅਦ ਜਦੋਂ ਗਏ ਨੇ। ਕਿਉਂ?
ਯਾਰ ਮੈਂ ਬਸ ਉਹਦੇ ਵਿੱਚ ਹੀ ਲੱਗੇ ਰਹੇ, ਤੁਹਾਡੇ ਸਾਹਮਣੇ ਟਾਈਮ ਕਿੱਥੇ ਮਿਲਿਆ ਮੈਨੂੰ।
ਹਾਂ ਯਾਰ।
ਹੁਣ ਬੰਦ ਕਰਕੇ ਨਾ ਬੋਲਿਆ, ਐਵੇਂ ਹੀ ਝਿੜਕ ਲਓ ਜਿਹੜਾ ਝਿੜਕਣਾ ਮੈਨੂੰ। ਥੋੜੇ ਜਿਹੇ ਠੰਡੇ ਹੋ ਲਓ।
ਮੈਂ ਨਹੀਂ ਠੰਡਾ ਹੁੰਦਾ।
ਪੀ ਲਓ, ਖਾ ਲਓ।
ਮੈਂ ਨਹੀਂ ਖਾਂਦਾ, ਜਾ।
ਤੁਹਾਡੀ ਫੇਵਰੇਟ ਚੀਜ਼ ਏ ਯਾਰ, ਜ਼ਿੰਮੇਵਾਰੀ ਵੀ ਕੋਈ ਚੀਜ਼ ਏ।
ਜ਼ਿੰਮੇਵਾਰੀ ਫਿਰ ਜ਼ਿੰਮੇਵਾਰੀ ਸੀ ਨਾ, ਤੈਨੂੰ ਜ਼ਿੰਮੇਵਾਰੀ ਦੇ ਕੇ ਗਿਆ ਸੀ ਨਾ।
ਉਹ ਜ਼ਿੰਮੇਵਾਰੀ ਨਹੀਂ ਸੀ ਹੈਗੀ, ਮੈਂ ਉਹਨਾਂ ਨੂੰ ਨਹੀਂ ਸੀ ਵੇਖਣਾ ਫਿਰ।
ਉਹਨਾਂ ਨੂੰ ਵੇਖਣਾ, ਤੂੰ ਬੇਬੇ ਨੇ ਵੇਖਣਾ ਹੀ, ਹੋਰ ਹੈ ਨਹੀਂ ਸੀ ਨਾ ਇੱਥੇ ਕੋਈ।
ਕੌਣ ਸੀ ਸਾਰਾ ਮਸੇ?
ਸਾਰੇ ਹੀ ਸੀਗੇ ਇੱਥੇ।
ਸਾਰੇ ਹੀ ਘੱਟ ਪੈਂਦੇ ਪਏ ਸੀ।
ਘੱਟ ਪੈਂਦੇ ਪਏ ਤੂੰ।
ਲੈ ਲਓ।
ਮੈਂ ਤੇ ਆਇਆ ਤੇ ਮੈਂ ਲੈ ਹੀ ਲੈਣਾ। ਨਿਕੰਮੇ, ਨਿਕੰਮਾ ਨਹੀਂ ਹੋਣਾ ਚਾਹੀਦਾ ਕੋਈ।
ਬਸ। ਇਹ ਤੇ ਬਣਾ ਹੀ ਸਕਦੀ ਸੀ।
ਹਾਂ,
ਹੈਲੋ।
ਇਹਨੂੰ ਤਾਂ ਮੈਂ ਗੁੱਡੀਆਂ ਚਾਹੀਦੀਆਂ, ਖਿਡੌਣੇ ਲੈ ਦੋ ਬਸ, ਸਮਾ ਲਓ ਅੱਠ ਵਜੇ ਤੱਕ।
ਇਹ ਤਾਂ ਰੁੱਸੀ ਕਿਉਂਕਿ ਇਹਦੇ ਵੀ ਹੁਣ ਪੈ ਕੇ ਹਟੀ ਆ ਮੇਰੇ ਤਰ੍ਹਾਂ। ਕੋਈ ਗੱਲ ਨਹੀਂ।
ਕੋਈ ਗੱਲ ਨਹੀਂ। ਬਹੁਤ ਗੁੱਸਾ ਚੜਿਆ ਹੋਇਆ।